ਜਿਹੜਾ মিডিਆ ਸਰਕਾਰ ਨਾਲ ਰਲ ਜਾਂਦਾ ਹੈ ਉਹ ਆਜ ਉਹ ਤੁਸੀਂ ਸੜਕ ਰੋਕ ਕੇ ਬੈਠਦੇ ਆਂ ਲੋਕਾਂ ਤੋਂ ਇੱਕ ਸਾਈਡ ਤੇ ਸਰਕਾਰ ਦੇ ਬੰਦਿਆਂ ਤੋਂ ਖੜ ਕੇ ਪੁੱਛਦਾ ਕਿੰਨੀ ਇੱਕ ਦਿੱਕਤ ਆ ਰਹੀ ਹੈ ਜੀ ਕਿੰਨੀ ਇੱਕ ਪਰੇਸ਼ਾਨੀ ਆ ਰਹੀ ਹੈ ਜੀ ਤਾਂ ਉਹ ਗਾਲਾਂ ਕਢਾਉਂਦਾ ਲੋਕਾਂ ਨੂੰ ਪਰ ਜਿਹੜਾ ਲੋਕਾਂ ਦਾ মিডিਆ ਹੁੰਦਾ ਉਹ ਇਹ ਦਿਖਾਉਂਦਾ ਹੁੰਦਾ ਕਿ ਜਿਹੜੇ ਲੋਕ ਬੈਠੇ ਆ ਇਹ ਕਿਸੇ ਸ਼ੌਕ ਨੂਨੀ ਬੈਠੇ ਮਜਬੂਰੀਆਂ ਚ ਬੈਠੇ ਆ ਜਦੋਂ ਖਨੌਰੀ ਤੇ ਸ਼ੰਭੂ ਦੇ ਉੱਤਰ ਲੋਕਾਂ ਨੂੰ ਰਾਤ ਨੂੰ ਕੁੱਟਿਆ ਜਾ ਰਿਆ ਸੀ ਪੁਲਿਸ ਹੀ ਪੁਲਿਸ ਸੀ ਚਾਰੇ ਪਾਸੇ ਉਦੋਂ ਵੀ ਅਸੀਂ ਉੱਥੇ ਪਹੁੰਚੇ ਦੇਖਿਆ ਕਿ ਕਿਵੇਂ ਪੁਲਿਸ ਸਲੰਡਰ ਚੱਕ ਰਹੀ ਹੈ ਕਿਵੇਂ ਬਜ਼ੁਰਗਾਂ ਨੂੰ ਸਿਰ ਤੇ ਗਠੜੀਆਂ ਚਾੱਕ ਕੇ ਤੋੜਿਆ ਜਾ ਰਿਹਾ ਹੈ ਉਹ ਇੱਕ ਇੱਕ ਚੀਜ਼ ਲੋਕਾਂ ਦੇ ਸਾਹਮਣੇ ਰੱਖੀ ਸਰਕਾਰ ਦੋਵੇਂ ਹੱਥੀ ਤਿਆਰ ਹੈ ਕਿ ਤੁਸੀਂ ਸਾਡੇ ਨਾਲ ਰਲੋ ਅਸੀਂ ਐਡ ਵੀ ਦੇਵਾਂਗੇ ਪੈਸਾ ਵੀ ਦੇਵਾਂਗੇ ਜੋ ਤੁਹਾਨੂੰ ਚਾਹੀਦਾ ਉਹ ਦੇਵਾਂਗੇ ਪਰ ਅਜਿਹਾ ਲੋਕਾਂ ਦੀ ਗੱਲ ਨਾ ਕਰੋ ਸਾਡੀ ਟੇਕ ਲੋਕਾਂ ਤੇ ਹੈ ਅਸੀਂ ਲੋਕਾਂ ਦੇ ਸਿਰ ਤੇ ਇਹ ਪਰਚਾ ਵੀ ਰੱਦ ਕਰਾਉਣਾ ਹੈ ਪਰਚਾ ਕਿਸ ਲਈ ਕੀਤਾ ਜਾਂਦਾ ਹੈ ਕਿ ਸਿਰਫ ਇਹੀ ਸਵਾਲ ਪੁੱਛਿਆ ਸੀ ਕਿ ਮੁੱਖ ਮੰਤਰੀ ਪੰਜਾਬ ਪੰਜਾਬ ਦੇ ਵਿੱਚ ਨਹੀਂ ਆ ਉਹ ਵਿਦੇਸ਼ੀ ਦੌਰੇ ਤੇ ਨੇ ਉਹਨਾਂ ਤੇ ਜਾਣ ਤੋਂ ਬਾਅਦ ਜਿਹੜਾ ਹੈਲੀਕਾਪਟਰ ਹੈ ਪੰਜਾਬ ਦਾ ਇਹਨੂੰ ਕੌਣ ਵਰਤ ਰਿਹਾ ਹੈ ਕਿਉਂਕਿ ਇਹ ਸਵਾਲ ਪੁੱਛਣਾ ਸੀ ਕਿਉਂਕਿ ਜਿਹੜਾ ਹੈਲੀਕਾਪਟਰ ਜਿਹੜਾ ਚੱਲਦਾ ਹੈ ਉਹ ਪੰਜਾਬ ਦੇ ਲੋਕਾਂ ਦੀ ਜੇਬ 'ਚੋਂ ਚੱਲਦਾ ਹੈ ਉਹਦਾ ਟੈਕਸ ਪੰਜਾਬ ਦੇ ਲੋਕ ਦਿੰਦੇ ਨੇ ਤਾਂ ਉਹ ਹੈਲੀਕਾਪਟਰ ਉਹਦਾ ਸੋ ਐਸੇ ਸਵਾਲ ਪੁੱਛਣ ਤੇ ਪਰਚਾ ਦਰਜ ਕਰਕੇ ਰੱਖ ਲਿਆ ਉਹ ਰੱਖਿਆ ਇਸ ਲਈ ਗਿਆ ਕਿ ਕਾਲੋਂ ਕੋਈ ਅੰਦੋਲਨ ਚੱਲੇਗਾ ਕਿਸਾਨਾਂ ਮਜ਼ਦੂਰਾਂ ਦਾ ਜਿਆਦਾ ਕਵਰੇਜ ਕਰਨ ਜਾਣਗੇ ਪੱਤਰਕਾਰ ਉਦੋਂ ਗ੍ਰਿਫਤਾਰੀਆਂ ਪਾਵਾਂਗੇ ਕਿ ਆ ਵੋਟਾਂ ਨੇੜੇ ਆਉਂਦੀਆਂ ਜਦੋਂ ਲੋਕ ਆਪਦੀ ਗੱਲ ਰੱਖਣਗੇ ਉਦੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਸੁਗਰੂਰ ਦੇ ਡੀਸੀ ਦਫ਼ਤਰ ਅੱਗੇ 71 ਹੋਏ ਸੰਯੁਕਤ ਕਿਸਾਨ ਮੋਰਚਾ ਤੇ ਬਾਕੀ ਜਥੇਬੰਦੀਆਂ ਦੇ ਸੱਦੇ ਤੇ ਸਾਰੇ ਹੀ ਲੋਕ ਪਹਿਲਾਂ ਇੱਕ ਨਾਰਾ ਲਾਈਏ ਜਿਦੇ ਤੋਂ ਇਹ ਸਰਕਾਰ ਨੂੰ ਦੁੱਖ ਵੀ ਹੈ ਜਿਸ ਤਰੀਕੇ ਨਾਲ ਜਿਹੜੇ ਕਾਲਾ ਚੜਜੀ ਨੇ ਲਾਇਆ ਕਿ ਕਿਸਾਨਾਂ ਮਜ਼ਦੂਰਾਂ ਪੱਤਰਕਾਰਾਂ ਮੁਲਾਜ਼ਮਾਂ ਕਿਰਤੀਆਂ ਦਾ ਏਕਾ ਜਿੰਦਾਬਾਦ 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 মিডিਆ ਦੇ ਉੱਤੇ ਜਿਵੇਂ ਇੱਥੇ ਚਾਰ ਵੱਖ-ਵੱਖ ਹਮਲੇ ਲਿਖੇ ਨੇ ਜੋ ਕੇਂਦਰ ਸਰਕਾਰ ਕਰ ਰਹੀ ਹੈ মিডিਆ ਦੇ ਉੱਤੇ ਵੀ ਕੋਈ ਇਹ ਪਹਿਲਾ ਹਮਲਾ ਨਹੀਂ ਕੇਂਦਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਦਿੱਲੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ মিডিਆ ਹੈ ਉਹ ਗੋਦੀ মিডিਆ ਬਣ ਚੁੱਕਿਆ ਹੈ ਉਹ মিডিਆ ਨਾ ਤਾਂ ਕਿਸਾਨਾਂ ਦੀ ਗੱਲ ਕਰਦਾ ਹੈ ਨਾ ਮਜ਼ਦੂਰਾਂ ਦੀ ਗੱਲ ਕਰਦਾ ਹੈ ਉਹ মিডিਆ ਗੱਲ ਕਰਦਾ ਹੈ ਸਰਕਾਰ ਦੇ ਬਸ ਇੱਕ ਪ੍ਰਚਾਰਕ ਪ੍ਰਚਾਰਕ ਬਣ ਕੇ ਵਿਚਰ ਰਿਹਾ ਹੈ ਤੇ ਜੇਕਰ ਕੋਈ ਗੱਲ ਕਰਦਾ ਤਾਂ ਦੋ ਫਿਰਕਿਆਂ ਨੂੰ ਲੜਾਉਣ ਦੀ ਗੱਲ ਕਰਦਾ ਤਾਂ ਧਰਮਾਂ ਨੂੰ ਲੜਾਉਣ ਦੀ ਗੱਲ ਕਰਦਾ ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਪੰਜਾਬ 'ਚ ਜਦੋਂ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਜਿਹੜੇ ਕਹਿੰਦੇ ਸੀ ਬਦਲਾ ਆਵੇਗਾ ਉਹ ਸਰਕਾਰ ਆਉਣ ਤੋਂ ਬਾਅਦ ਇੰਨਾ ਕਿ ਬਦਲਾ ਆ ਗਿਆ ਕਿ ਪੰਜਾਬ ਦੇ ਵਿੱਚ ਵੀ ਦੋ মিডিਏ ਬਣ ਚੁੱਕੇ ਨੇ ਇੱਕ ਕੇਜੀ মিডিਆ ਜਿਹੜਾ ਕੇਜਰੀਵਾਲ ਦੇ ਅਧੀਨ ਚੱਲਦਾ ਤੇ ਦੂਜਾ ਲੋਕਾਂ ਦਾ মিডিਆ ਜਿਹੜਾ ਆਜ਼ਾਦ ਹੋ ਕੇ ਚੱਲਦਾ ਸੋ ਸਰਕਾਰ ਨੂੰ ਦਿੱਕਤ ਹੈ ਇਸ মিডিਏ ਤੋਂ ਜਿਸ ਦੇ ਚੱਲਦਿਆਂ 2022 ਤੋਂ ਹੀ ਪਹਿਲਾਂ ਸਾਡੇ ਚੈਨਲ ਬੰਦ ਕੀਤੇ ਗਏ ਸਟ੍ਰਾਈਕਾਂ ਮਾਰ ਕੇ ਰਿਪੋਰਟਾਂ ਕਰਕੇ ਜਦੋਂ ਚੈਨਲ ਬੰਦ ਕਰਨ ਤੋਂ ਸਬਰ ਨਹੀਂ ਆਇਆ ਫਿਰ ਇਹਨਾਂ ਨੇ ਪਰਚੇ ਪਾਉਣੇ ਸ਼ੁਰੂ ਕਰ ਦਿੱਤੇ ਸੀ ਆਈ.ਡੀ.ਆਂ ਤੋਂ ਇਨਕੁਆਰੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਮੇਰੇ ਤੇ 21 ਸਾਲ 2025 ਦੇ ਵਿੱਚ ਫਰਵਰੀ ਚ ਪਹਿਲਾ ਪਰਚਾ ਹੁੰਦਾ ਤੇ ਦਸੰਬਰ ਚ ਜਾ ਕੇ ਦੂਜਾ ਪਰਚਾ ਦਰਜ ਕੀਤਾ ਜਾਂਦਾ ਜਿਹੜਾ ਦੂਜਾ ਪਰਚਾ ਹੈ ਉਹ ਮੇਰੇ ਸਮੇਤ 10 ਜਾਣਿਆਂ ਤੇ ਕੀਤਾ ਜਾਂਦਾ ਪਰਚਾ ਕਿਸ ਲਈ ਕੀਤਾ ਜਾਂਦਾ ਕਿ ਸਿਰਫ ਇਹੀ ਸਵਾਲ ਪੁੱਛਿਆ ਸੀ ਕਿ ਮੁੱਖ ਮੰਤਰੀ ਪੰਜਾਬ ਪੰਜਾਬ ਦੇ ਵਿੱਚ ਨਹੀਂ ਆ ਉਹ ਵਿਦੇਸ਼ੀ ਦੌਰੇ ਤੇ ਨੇ ਉਹਨਾਂ ਤੇ ਜਾਣ ਤੋਂ ਬਾਅਦ ਜਿਹੜਾ ਹੈਲੀਕਾਪਟਰ ਹੈ ਪੰਜਾਬ ਦਾ ਇਹਨੂੰ ਕੌਣ ਵਰਤ ਰਿਹਾ ਹੈ ਕਿਉਂਕਿ ਇਹ ਸਵਾਲ ਪੁੱਛਣਾ ਸੀ ਕਿਉਂਕਿ ਜਿਹੜਾ ਹੈਲੀਕਾਪਟਰ ਜਿਹੜਾ ਚੱਲਦਾ ਹੈ ਉਹ ਪੰਜਾਬ ਦੇ ਲੋਕਾਂ ਦੀ ਜੇਬ 'ਚੋਂ ਚੱਲਦਾ ਹੈ ਉਹਦਾ ਟੈਕਸ ਪੰਜਾਬ ਦੇ ਲੋਕ ਦਿੰਦੇ ਨੇ ਤਾਂ ਉਹ ਹੈਲੀਕਾਪਟਰ ਉੱਡਦਾ ਸੋ ਐਸੇ ਸਵਾਲ ਪੁੱਛਣ ਤੇ ਪਰਚਾ ਦਰਜ ਕਰਕੇ ਰੱਖ ਲਿਆ ਉਹ ਰੱਖਿਆ ਇਸ ਲਈ ਗਿਆ ਕੇ ਕੱਲ ਨੂੰ ਕੋਈ ਅੰਦੋਲਨ ਚੱਲੇਗਾ ਕਿਸਾਨਾਂ ਮਜ਼ਦੂਰਾਂ ਦਾ ਜਿਆਦਾ ਕਵਰੇਜ ਕਰਨ ਜਾਣਗੇ ਪੱਤਰਕਾਰ ਉਦੋਂ ਗ੍ਰਿਫਤਾਰੀਆਂ ਪਾਵਾਂਗੇ ਜਾਂ ਵੋਟਾਂ ਨੇੜੇ ਆਉਂਦੀਆਂ ਜਦੋਂ ਲੋਕ ਆਪਦੀ ਗੱਲ ਰੱਖਣਗੇ ਉਦੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਪਰ ਉਹ ਪਰਚਾ ਬਾਹਰ ਆਇਆ ਲੋਕਾਂ ਦੇ ਦਬਾਵੇ ਚੱਲਦਿਆਂ ਸਰਕਾਰ ਗ੍ਰਿਫਤਾਰ ਤਾਂ ਨਹੀਂ ਕਰ ਸਕੀ ਪਰ ਅਸੀਂ ਇਹ ਚਾਹੁੰਦੇ ਹਾਂ ਕਿ ਮੀਡੀਆ ਦੀ ਆਜ਼ਾਦੀ ਬੋਲਣ ਦੀ ਆਜ਼ਾਦੀ ਬਰਕਰਾਰ ਰਹੇ ਇਸੇ ਲਈ 24 ਤਰੀਕ ਨੂੰ ਬਠਿੰਡੇ ਇੱਕ ਵੱਡਾ ਇਕੱਠ ਰੱਖਿਆ ਉਹ ਇਕੱਠ ਅਸੀਂ ਤੁਹਾਡੇ ਸਿਰ ਤੇ ਰੱਖਿਆ ਕਿਉਂਕਿ ਪੱਤਰਕਾਰਾਂ ਦਾ ਨਿੱਜੀ ਕੋਈ ਕੇਡਰ ਨਹੀਂ ਹੁੰਦਾ ਨਿੱਜੀ ਕੋਈ ਉਹਨਾਂ ਦੀ ਜਥੇਬੰਦੀ ਇਸ ਤਰੀਕੇ ਦੀ ਨਹੀਂ ਹੁੰਦੀ ਪਰ ਅਸੀਂ ਪੱਤਰਕਾਰੀ ਹਮੇਸ਼ਾ ਇਹ ਜਿਹੜਾ ਪ੍ਰਣ ਲੈ ਕੇ ਚੱਲਦੇ ਆ ਕਿ ਸਾਡੀ ਪੱਤਰਕਾਰੀ ਲੋਕਪੱਖੀ ਹੈ ਆਮ ਤੌਰ ਤੇ ਇਹ ਗੱਲ ਕਿਹਾ ਜਾਂਦਾ ਹੈ ਕਿ ਪੱਤਰਕਾਰ ਨਿਰਪੱਖ ਹੁੰਦਾ ਹੈ ਵੈਸੇ ਨਿਰਪੱਖ ਨਾਮ ਦੀ ਦੁਨੀਆ ਤੇ ਕੋਈ ਚੀਜ਼ ਨਹੀਂ ਹੁੰਦੀ ਬੰਦਾ ਕਿਸੇ ਨਾ ਕਿਸੇ ਪੱਖ ਜਰੂਰ ਹੁੰਦਾ ਹੈ ਸੋ ਅਸੀਂ ਸਰਕਾਰ ਵਾਲੇ ਪੱਖ 'ਚ ਖੜਨ ਦੀ ਥਾਂ ਤੇ ਅਸੀਂ ਲੋਕਾਂ ਦੇ ਪੱਖ 'ਚ ਖੜਨ ਨੂੰ ਚੁਣਿਆ ਸੋ ਅਸੀਂ ਜਿਹੜਾ 24 ਤਰੀਕ ਨੂੰ ਬਠਿੰਡੇ ਡੀਸੀ ਦਫ਼ਤਰ ਅੱਗੇ ਧਰਨਾ ਦੇ ਰਹੇ ਆਂ ਵੈਸੇ ਕੁਝ ਲੋਕਾਂ ਦੀ ਐ ਵੀ ਸ਼ੰਕਾਵਾਂ ਨੇ ਕਿ ਹਾਈ ਕੋਰਟ ਦੇ ਵਿੱਚੋਂ ਸਪਰਚੇ ਤੇ ਸਟੇ ਹੋ ਗਿਆ ਕੀ ਤੁਸੀਂ ਪ੍ਰੋਟੈਸਟ ਕਰੋਗੇ ਅਸੀਂ ਇਹ ਗੱਲ ਕਲੀਅਰ ਕਰਨੀ ਚਾਹੁੰਦੇ ਆਂ ਇੱਥੋਂ ਕਿ ਸਾਡੀ ਟੇਕ ਲੋਕਾਂ ਤੇ ਐ ਸਾਡੀ ਟੇਕ ਕਿਸੇ ਹੋਰ ਸੰਸਥਾ ਤੇ ਨਹੀਂ ਸਾਡੀ ਟੇਕ ਲੋਕਾਂ ਤੇ ਆ ਅਸੀਂ ਲੋਕਾਂ ਦੇ ਸਿਰ ਤੇ ਇਹ ਪਰਚਾ ਵੀ ਰੱਦ ਕਰਾਉਣਾ ਹੈ ਤੇ ਇਹ ਚੀਜ਼ ਵੀ ਕਰਨੀ ਹੈ ਕਿ ਪੰਜਾਬ ਦੇ ਵਿੱਚ ਬੋਲਣ ਦੀ ਆਜ਼ਾਦੀ ਨੂੰ ਬਰਕਰਾਰ ਰੱਖਣਾ ਤੇ ਮੈਂ ਇਹ ਗੱਲ ਦੀ ਕਹਿਣਾ ਹੈ ਕਿ ਜਿਵੇਂ ਅਸੀਂ ਕਹਿੰਦੇ ਆ ਕਿ ਜਦੋਂ ਸੰਯੁਕਤ ਕਿਸਾਨ ਮੋਰਚਾ ਦਿੱਲੀ 'ਚ ਲੜਦਾ ਸੀ ਤਾਂ ਵੱਡੀ ਗਿਣਤੀ ਚ ਅਗਵਾਈ ਪੰਜਾਬ ਕਰਦਾ ਸੀ ਤਾਂ ਉਸੇ ਤਰੀਕੇ ਨਾਲ ਜਦੋਂ ਅੱਜ ਪੂਰੇ ਦੇਸ਼ ਦੇ ਵਿੱਚ ਮੀਡੀਆ ਨੂੰ ਦਬਾਇਆ ਜਾ ਰਿਹਾ ਤਾਂ ਮੀਡੀਆ ਦੀ ਆਜ਼ਾਦੀ ਦੀ ਸਭ ਤੋਂ ਵੱਡੀ ਗੱਲ ਵੀ ਪੰਜਾਬ 'ਚ ਹੋਣੀ ਸ਼ੁਰੂ ਹੋਈ ਹੈ। ਪੰਜਾਬ ਦੇ ਵਿੱਚ ਪਹਿਲੀ ਸਰਕਾਰ ਹੈ ਜਿਹਦੇ ਖਿਲਾਫ 1.5 ਸਾਲ 'ਚ ਮੀਡੀਆ ਨੇ ਸੱਤ ਪ੍ਰੋਟੈਸਟ ਕੀਤੇ ਐ। ਐਦੋਂ ਪਹਿਲਾਂ ਮੀਡੀਆ ਸਿਰਫ ਨਖੇਦੀਆਂ ਤੇ ਰਹਿੰਦਾ ਹੁੰਦਾ ਸੀ ਜਾਂ ਕੋਰਟਾਂ 'ਚ ਜਾਂਦਾ ਸੀ ਪਰ ਪਹਿਲੀ ਵਾਰ ਇਹ ਹੋਇਆ ਕਿ ਮੀਡੀਆ ਨੇ ਲੋਕਾਂ ਤੇ ਟੇਕ ਰੱਖੀ ਐ ਕਿਉਂਕਿ ਲੋਕਾਂ ਦਾ ਮੀਡੀਆ ਤੇ ਲੋਕਾਂ ਦੇ ਕਰਕੇ ਪਹਿਲਾ ਪਰਚਾ ਵੀ ਰੱਦ ਲੋਕਾਂ ਨੇ ਕਰਵਾ ਦਿੱਤਾ ਸੀ 4 ਦਿਨਾਂ 'ਚ ਆ ਪਰਚਾ ਵੀ ਲੋਕ ਰੱਦ ਕਰਵਾਉਣਗੇ ਸੋ ਪੰਜਾਬ ਨੇ ਜਿਵੇਂ ਕਿਸਾਨੀ ਚ ਪਹਿਲ ਕੀਤੀ ਪੰਜਾਬ ਜਿਵੇਂ ਲਗਾਤਾਰ ਕੇਂਦਰ ਦੀਆਂ ਮਾਰੂ ਨੀਤੀਆਂ ਖਿਲਾਫ ਲੜਦਾ ਹੈ ਉਵੇਂ ਪੰਜਾਬ ਚੋਂ ਇਹ ਮੀਡੀਆ ਦੀ ਜਿਹੜੀ ਆਵਾਜ਼ ਬੰਦੀ ਦੇ ਖਿਲਾਫ ਵੀ ਸੰਘਰਸ਼ ਜਿਹੜਾ ਉਹ ਉਠਣਾ ਸ਼ੁਰੂ ਹੋ ਗਿਆ ਹੈ ਕਈ ਕਹਿ ਦਿੰਦੇ ਆ ਕਿ ਤੁਸੀਂ ਪੱਤਰਕਾਰੀ ਨਹੀਂ ਕਰ ਰਹੇ ਐਕਟੀਵਿਜ਼ਮ ਕਰ ਰਹੇ ਹੋ ਹੁਣ ਜੇਕਰ ਸਾਡੀ ਆਵਾਜ਼ ਕੋਈ ਬੰਦ ਕਰੇਗਾ ਜਾਂ ਤਾਂ ਅਸੀਂ ਘਰੇ ਚੁੱਪ ਕਰਕੇ ਬੈਠ ਜਾਵਾਂਗੇ ਅਸੀਂ ਤੁਹਾਡੀ ਗੱਲ ਕਰਨੀ ਛੱਡ ਦੇਵਾਂਗੇ ਸਾਡੇ ਸਰਕਾਰ ਦੋਵੇਂ ਹੱਥੀ ਤਿਆਰ ਹੈ ਕਿ ਤੁਸੀਂ ਸਾਡੇ ਨਾਲ ਰਲੋ ਅਸੀਂ ਐਡ ਵੀ ਦੇਵਾਂਗੇ ਪੈਸਾ ਵੀ ਦੇਵਾਂਗੇ ਜੋ ਤੁਹਾਨੂੰ ਚਾਹੀਦਾ ਉਹ ਦੇਵਾਂਗੇ ਪਰ ਇਹਨਾਂ ਲੋਕਾਂ ਦੀ ਗੱਲ ਨਾ ਕਰੋ ਇਹਨਾਂ ਲੋਕਾਂ ਦੀ ਗੱਲ ਤੇ ਕੀ ਫਰਕ ਹੁੰਦਾ ਹੈ ਜਿਹੜਾ মিডিਆ ਸਰਕਾਰ ਨਾਲ ਰਲ ਜਾਂਦਾ ਉਹ ਆ ਜਦੋਂ ਤੁਸੀਂ ਸੜਕ ਰੋਕ ਕੇ ਬੈਠਦੇ ਆ ਉਹ ਲੋਕਾਂ ਤੋਂ ਇੱਕ ਸਾਈਡ ਤੇ ਸਰਕਾਰ ਦੇ ਬੰਦਿਆਂ ਤੋਂ ਖੜ ਕੇ ਪੁੱਛਦਾ ਕਿੰਨੀ ਇੱਕ ਦਿੱਕਤ ਆ ਰਹੀ ਹੈ ਜੀ ਕਿੰਨੀ ਇੱਕ ਪਰੇਸ਼ਾਨੀ ਆ ਰਹੀ ਹੈ ਜੀ ਤਾਂ ਉਹ ਗਾਲਾਂ ਕਢਾਉਂਦਾ ਲੋਕਾਂ ਨੂੰ ਪਰ ਜਿਹੜਾ ਲੋਕਾਂ ਦਾ মিডিਆ ਹੁੰਦਾ ਉਹ ਇਹ ਦਿਖਾਉਂਦਾ ਹੁੰਦਾ ਕਿ ਜਿਹੜੇ ਲੋਕ ਬੈਠੇ ਆ ਇਹ ਕਿਸੇ ਸ਼ੌਕ ਨੂਨੀ ਬੈਠੇ ਮਜਬੂਰੀਆਂ ਚ ਬੈਠੇ ਆ ਜਦੋਂ ਖਨੌਰੀ ਤੇ ਸ਼ੰਭੂ ਦੇ ਉੱਤੋਂ ਲੋਕਾਂ ਨੂੰ ਰਾਤ ਨੂੰ ਕੁੱਟਿਆ ਜਾ ਰਿਹਾ ਸੀ ਪੁਲਿਸ ਹੀ ਪੁਲਿਸ ਸੀ ਚਾਰੇ ਪਾਸੇ ਉਦੋਂ ਵੀ ਅਸੀਂ ਉੱਥੇ ਪਹੁੰਚੇ ਦੇਖਿਆ ਕਿ ਕਿਵੇਂ ਪੁਲਿਸ ਸਿਲੰਡਰ ਚੱਕ ਰਹੀ ਹੈ ਕਿਵੇਂ ਬਜ਼ੁਰਗਾਂ ਨੂੰ ਸਿਰ ਤੇ ਗੱਠੜੀਆਂ ਚੱਕ ਕੇ ਤੋੜਿਆ ਜਾ ਰਿਹਾ ਉਹ ਇੱਕ ਇੱਕ ਚੀਜ਼ ਲੋਕਾਂ ਦੇ ਸਾਹਮਣੇ ਰੱਖੀ ਉਹ ਐਸੇ ਕਰਕੇ ਰੱਖੀ ਕਿ ਅਸੀਂ ਇਹ ਚਾਹੁੰਦੇ ਆ ਕਿ ਜਿਵੇਂ ਅਸੀਂ ਲੋਕ ਪੱਖੀ ਪੱਤਰਕਾਰੀ ਕਰਦੇ ਆਏ ਲੋਕ ਪੱਤੀ ਪੱਖੀ ਪੱਤਰਕਾਰੀ ਜਿਉਂਦੀ ਰਹਿ ਸਕੇ ਇਹ ਲੋਕ ਪੱਖੀ ਪੱਤਰਕਾਰੀ ਵਰਕਰਾਂ ਰਹਿ ਸਕੇ ਇਹ ਜਿਹੜੀ ਸਾਡਾ 24 ਤਰੀਕ ਦਾ ਮੈਸੇਜ ਸੱਦਾ ਵੀ ਦੇਣ ਆਏ ਆ ਅਸੀਂ ਐਸਕੇਮ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਮੰਗ ਨੂੰ ਆਪਣੀਆਂ ਮੰਗਾਂ 'ਚ ਸ਼ਾਮਲ ਕੀਤਾ ਅੱਜ ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ ਤੇ ਅਸੀਂ ਇਸ ਚੀਜ਼ ਨੂੰ ਲੈ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਜਿੰਨੀਆਂ ਵੀ ਜਥੇਬੰਦੀਆਂ ਜਿੰਨੇ ਵੀ ਇਨਸਾਫ ਪਸੰਦ ਲੋਕ ਆਏ ਆ ਕੇ 24 ਤਰੀਕ ਨੂੰ 11 ਵਜੇ ਬਠਿੰਡਾ ਦੇ ਡੀਸੀ ਦਫ਼ਤਰ ਅੱਗੇ ਪਹੁੰਚ ਗਏ ਤਾਂ ਜੋ ਜਿਹੜੀ ਬੋਲਣ ਦੀ ਆਜ਼ਾਦੀ ਹੈ ਸਾਡੀ ਮੀਡੀਆ ਦੀ ਆਜ਼ਾਦੀ ਹੈ ਉਹ ਬਰਕਰਾਰ ਰਹਿ ਸਕੇ ਜੈ ਜਨਤਾ ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦੀ